ਹਾਂਜੀ, ਅੱਜ ਅਸੀਂ ਪਹੁੰਚੇ ਸੀਗੇ ਪਿੰਡ ਮੰਢਾਲੀ ਦੇ ਸਕੂਲ ਵਿੱਚ ਤੇ ਉੱਥੇ ਜਿਹੜੇ ਛੋਟੇ ਬੱਚਿਆਂ ਲਈ ਪ੍ਰਾਇਮਰੀ ਸਕੂਲ ਦੇ ਵਿੱਚ ਇਹ ਆਰਓ ਲੱਗਿਆ ਹੋਇਆ। ਇਹ ਵਾਟਰ ਕੂਲਰ ਦੇ ਵਿੱਚ ਪਾਣੀ ਸਟੋਰ ਹੁੰਦਾ ਬੱਚਿਆਂ ਦੇ ਲਈ। ਤੇ ਇੱਥੋਂ ਨਿੱਪਲ ਟੁੱਟ ਗਿਆ ਸੀਗਾ ਇੱਕ, ਤੇ ਇਧਰੋਂ ਦਿਖਾਈ ਬਾਈ, ਤੇ ਆਹ ਵਾਲਾ ਨਿੱਪਲ ਟੁੱਟ ਗਿਆ ਸੀਗਾ, ਤੁਹਾਨੂੰ ਦਿਖਾਉਣੇ ਆ। ਇੱਥੋਂ ਅਸੀਂ ਹੁਣ ਇਸ ਤਰ੍ਹਾਂ ਜਿਹੜਾ ਇਹ ਨਿੱਪਲ ਪ੍ਰੋਪਰ ਰੈਡੀ ਕਰਤਾ ਤੇ ਨਾਲ ਯੂਨੀਅਨ ਲਾਤਾ। ਕੱਲ੍ਹ ਨੂੰ ਕੋਈ ਪ੍ਰੋਬਲਮ ਆਉਂਦੀ ਆ ਤਾਂ ਇਹਨੂੰ ਆਪਾਂ ਪਿੱਛੇ ਅੱਗੇ ਪਿੱਛੇ ਹਟਾ ਕੇ ਆਪਾਂ ਇਹਨੂੰ ਉੱਥੋਂ ਖੋਲ੍ਹ ਸਕਦੇ ਹਾਂ। ਤੇ ਇੱਥੋਂ ਤੁਸੀਂ ਦੇਖ ਸਕਦੇ ਹੋ ਜਿਹੜਾ ਇਹ ਨਿੱਪਲ ਸੀ ਜਿਹੜਾ ਖਤਮ ਸੀਗਾ, ਇਹਨੂੰ ਅਸੀਂ ਇਸ ਤਰ੍ਹਾਂ ਲਾਇਆ ਗਾ ਤੇ ਇੱਥੋਂ ਜਿਹੜਾ ਆਰਓ ਲੱਗਿਆ ਹੋਇਆ ਗਾ ਤੇ ਵਧੀਆ ਇੱਥੇ ਫਿਟਿੰਗ ਆ। ਤੇ ਜਿਹੜੇ ਸਾਡੇ ਮੈਡਮ ਟੀਚਰ ਨੇ ਤੇ ਉਹ ਵੀ ਬਹੁਤ ਵਧੀਆ ਜਿਹੜਾ ਬੱਚਿਆਂ ਦਾ ਕੇਅਰ ਕਰਦੇ ਨੇ। ਤੇ ਅਸੀਂ ਸੌਰੀ ਮੰਗਦੇ ਹਾਂ ਕਿਉਂਕਿ ਕਹਿ ਦੋਗੇ ਹਰ ਇੱਕ ਵੀਡੀਓ 'ਚ ਵੀ ਸੌਰੀ ਮੰਗ ਲੈਂਦੇ ਨੇ, ਕਾਰਨ ਸਾਡੇ ਕੋਲੇ ਕੰਮ ਕਾਫੀ ਜ਼ਿਆਦਾ ਹੋ ਰਿਹਾ। ਅੱਜ ਅਸੀਂ ਸੁਬਾਹ ਦੇ ਥੋੜ੍ਹਾ ਜਿਹਾ ਕੋਈ ਪੈਪ ਪਾ ਰਹੇ ਸੀਗੇ ਤੇ ਉੱਥੇ ਸਾਡੇ ਹੱਥ ਖਰਾਬ ਸੀ, ਉੱਧਰੋਂ ਮੈਡਮ ਵਿਚਾਰੀ ਫੋਨ ਲਾਈ ਗਈ ਤੇ ਇਹਨਾਂ ਦਾ ਫੋਨ ਨਹੀਂ ਅਟੈਂਡ ਹੋਇਆ। ਜਦੋਂ ਅਸੀਂ ਰੋਟੀ ਚਾਹ ਪਾਣੀ ਪੀਣ ਲੱਗੇ ਉਦੋਂ ਚੈੱਕ ਕੀਤਾ, ਫੋਨ ਆਇਆ ਪਿਆ ਸੀ, ਉਦੋਂ ਚੱਕਿਆ ਤਾਂ ਮੈਡਮ ਨੇ ਹੋਰ ਫੋਨ ਤੋਂ ਲਾਇਆ ਹੋਣਾ ਤੇ ਕੁਦਰਤੀ ਉਹ ਚੱਕਿਆ ਗਿਆ। ਮੈਡਮ ਵੀ ਸਾਡੇ ਨਾਲ ਗੁੱਸੇ ਹੋਏ ਵੀ ਤੁਸੀਂ ਸਾਡੇ ਸਕੂਲ ਦੇ ਵਿੱਚ ਕਿਉਂ ਨਹੀਂ ਆਉਂਦੇ। ਤੇ ਕਾਰਨ ਸੌਰੀ ਬਾਈ ਜੀ, ਅਸੀਂ ਸਕੂਲ ਵਾਲਿਆਂ ਵੱਲੋਂ ਵੀ ਸੌਰੀ ਮੰਗਦੇ ਹਾਂ ਕਿਉਂਕਿ ਲੇਟ ਹੋ ਗਏ, ਜਿਹੜੇ ਦੋ ਤਿੰਨ ਦਿਨ ਸੀਗੇ ਵਿੱਚ ਛੁੱਟੀਆਂ ਵੀ ਆ ਗਈਆਂ ਸੀ, ਇਹਨਾਂ ਨੇ ਸਾਨੂੰ ਛੁੱਟੀਆਂ ਤੋਂ ਪਹਿਲਾਂ ਕਿਹਾ ਹੋਇਆ ਸੀ। ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਤੇ ਲਾਈਕ ਕਰੋ ਤੇ ਸਾਡੇ ਕੰਮ ਬਾਰੇ ਵੀ ਜ਼ਰੂਰ ਦੱਸਿਓ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, thank you.